ਕੀ ਨਾਮ ਆ ਤੁਹਾਡਾ ਜੀ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਭਾਈ ਸੁਖਵਿੰਦਰ ਸਿੰਘ ਭਗਵਾਨਪੁਰਾ, ਅ, ਭਾਈ ਮਰਦਾਨਾ ਜੀ ਚੈਰੀਟੇਬਲ ਸੁਸਾਇਟੀ ਦਾ ਕਾਰਜਕਾਰੀ ਪ੍ਰਧਾਨ ਪੰਜਾਬ ਨੂੰ ਹੋਣ ਦੇ ਨਾਤੇ ਸਮਾਜ ਸੇਵੀ ਤੌਰ ਤੇ ਮੈਂ ਇੱਥੇ ਪਹੁੰਚਿਆ ਸੀਗਾ। ਜਦੋਂ ਮੈਨੂੰ ਪਤਾ ਲੱਗਿਆ ਕਿ ਸਾਡੇ ਇਲਾਕੇ 'ਚ ਬਹੁਤ ਵੱਡਾ ਭਾਰੀ ਐਕਸੀਡੈਂਟ ਹੋਇਆ ਪਿਓ ਪੁੱਤਾਂ ਦਾ, ਦੋਹਾਂ ਦਾ, ਪਰ ਇਹ ਦੇਖ ਕੇ ਬੜਾ ਦੁੱਖ ਹੋਇਆ। ਇੱਕ ਸੌ ਅੱਠ ਐਂਬੂਲੈਂਸ ਨੂੰ ਪਹਿਲਾਂ ਫੋਨ ਕੀਤਾ ਤੇ ਉਹਨਾਂ ਨੇ ਅੱਧਾ ਘੰਟਾ ਸਾਤੋਂ ਸਵਾਲ ਪੁੱਛੇ, ਕਿਹਨੇ ਰੈਫਰ ਕੀਤਾ, ਕੀ ਨਾਂ ਹੈ ਜੀ, ਕੀ ਆ ਜੀ, ਕੀ ਉਹ ਜੀ। ਫਿਰ ਆਉਂਦਿਆਂ ਨੂੰ ਉਹਨਾਂ ਨੇ ਘੱਟੋ ਘੱਟ ਘੰਟਾ ਲਾਤਾ। ਘੰਟਾ ਲਾਉਣ ਤੋਂ ਬਾਅਦ ਇੱਥੇ ਡਾਕਟਰ ਕਹਿੰਦਾ ਵੀ ਜ਼ਿਆਦਾ ਸੀਰੀਅਸ ਹੈ, ਕੋਈ ਨਜ਼ਦੀਕੀ ਹਸਪਤਾਲ ਜਿਵੇਂ ਫੋਰਟੀ ਜਾਂ ਫੋਰਟੀ ਦੇ ਵਿੱਚ ਲੈ ਜਾਓ। ਕਹਿੰਦਾ ਜੀ ਉੱਥੇ ਨਹੀਂ ਲੈ ਕੇ ਜਾਣਾ, ਤੁਸੀਂ ਆਪਣਾ ਮਰੀਜ਼ ਲਾ ਲਓ। ਕੀ ਬੰਦਿਆਂ ਦੀ ਜਾਨ ਮਾਰਨ ਵਾਸਤੇ, ਬੰਦਿਆਂ ਨੂੰ ਖਤਮ ਕਰਨ ਵਾਸਤੇ ਐਂਬੂਲੈਂਸਾਂ ਲਾਈਆਂ ਨੇ ਸਰਕਾਰਾਂ ਨੇ?
ਉੱਥੇ ਨਾ ਲੈ ਕੇ ਜਾਣ ਦਾ ਕਾਰਨ ਕੀ ਸੀ?
ਉਹ ਉਹ ਕਹਿੰਦਾ ਕਹਿੰਦਾ ਜੀ ਅਸੀਂ ਤਾਂ ਸਰਕਾਰੀ ਚ ਲੈ ਕੇ ਜਾਵਾਂਗੇ ਜੀ, ਜਿਵੇਂ ਜਿਵੇਂ ਪੀਜੀਆਈ ਇਹ ਸਰਕਾਰੀ ਐਂਬੂਲੈਂਸ ਹੈ। ਫਿਰ ਬੰਦੇ ਦੀ ਜਾਨ ਤਾਂ ਕੋਈ ਮਤਲਬ ਨਹੀਂਗਾ। ਨਹੀਂ, ਪ੍ਰਾਈਵੇਟ ਕਿੱਥੋਂ ਲੈ ਕੇ ਆਈ ਅਸੀਂ? ਪ੍ਰਾਈਵੇਟ ਪ੍ਰਾਈਵੇਟ ਦੋਹਾਂ ਨੂੰ ਕੀਤਾ ਫੋਨ ਉਹ ਹੈ।
ਪ੍ਰਾਈਵੇਟ ਫੋਨ ਕਰਿਆ, ਦੋਨੋਂ ਪਈਆਂ ਹੋਈਆਂ ਨੇ।
ਤੇ ਇੱਥੇ ਸਮਰਾਲੇ ਦੇ ਵਿੱਚ ਆਪਣੇ ਭਾਈ ਉੱਥੇ ਹਰਿੰਦਰ ਸਿੰਘ ਨਾਵਾ ਸੀਗੇ ਤੇ ਜਿਹੜੇ ਐਮਪੀ ਸੀਗੇ ਮੌਜੂਦਾ ਆਮ ਆਦਮੀ ਪਾਰਟੀ ਵੱਲੋਂ, ਉਹਨਾਂ ਨੇ ਇੱਥੇ ਦਿੱਤੀ ਹੋਈ ਹੈ ਇੱਕ ਐਂਬੂਲੈਂਸ। ਉਹ ਸਿਰਫ ਸਮਾਨ ਢੋਣ ਵਾਸਤੇ ਹੀ ਆ, ਉਹਦੇ ਲਈ ਡਰਾਈਵਰ ਹੈ ਨਹੀਂਗਾ। ਤੇ ਜੇ ਬੰਦਿਆਂ ਦੀ ਜਾਨ ਬਚਾਉਣ ਵਾਸਤੇ ਨਹੀਂ ਅਸੀਂ ਇਹ ਇਹ ਉਪਰਾਲੇ ਕਰ ਸਕਦੇ, ਲਾਹਨਤ ਇਹੋ ਜਿਹੇ ਸਰਕਾਰਾਂ ਦੇ, ਲਾਹਨਤ ਇਹੋ ਜਿਹੇ ਪ੍ਰਸ਼ਾਸਨ ਦੇ ਯਾਰ।
ਬਾਬਾ ਜੀ, ਜਿਨ੍ਹਾਂ ਦਾ ਐਕਸੀਡੈਂਟ ਹੋਇਆ ਕੌਣ ਨੇ, ਕਿੱਥੇ ਦੇ ਰਹਿਣੇ ਵਾਲੇ ਨੇ?
ਵੀਰੇ ਸਾਡੇ ਹੀ ਭਰਾ ਨੇ, ਬਾਲਿਓ ਦੇ ਨੇ ਭਰਾ ਨੇ, ਗੁਰਸਿੱਖ ਭਰਾ ਨੇ। ਇੱਕ ਪਾਸਿਓਂ ਐਕਸੀਡੈਂਟ ਆ ਇਧਰੋਂ ਜਾ ਆ ਰਹੇ ਸੀਗੇ ਉਹ ਦਵਾਈ ਦਵਾਉਣ ਵਾਸਤੇ ਵੀਰ ਨੂੰ ਸਾਡੇ ਨੂੰ, ਉਹਦਾ ਬੀਪੀ ਘਟਿਆ ਹੋਇਆ ਸੀ, ਤੇ ਦੂਏ ਪਾਸੋਂ ਜਾ ਇਧਰੋਂ ਜਾ ਕੇ ਬਲੈਰੋ ਵਾਲਿਆਂ ਨੇ ਚੱਕਿਆ।
ਅ, ਪਿਓ ਪੁੱਤ ਸੀ ਦੋਨੇ ਜੀ?
ਪਿਓ ਪੁੱਤ ਸੀਗੇ।
ਕਿੰਨੀ ਕੀ ਉਮਰ ਸੀਗੀ ਉਹਨਾਂ ਦੀ?
ਹੈਂ, ਪਿਓ ਦੀ ਪਿਓ ਦੀ ਡੈਥ ਹੋ ਚੁੱਕੀ ਆ ਤੇ ਬੇਟਾ ਜ਼ਿਆਦਾ ਸੀਰੀਅਸ ਹੈ। ਇਸ ਕਰਕੇ ਸਾਡੀ ਬੇਨਤੀ ਹੈ ਯਾਰ, ਇਸ ਤਰ੍ਹਾਂ ਮਾਰੋ ਨਾ ਲੋਕਾਂ ਨੂੰ। ਪੰਜਾਬ ਵਾਸੀਓ, ਪੰਜਾਬ ਸਰਕਾਰ ਇਹ ਮਾਰਨਾ, ਇਹਨਾਂ ਨੂੰ ਬਚਾਉਣ ਦੀ ਕੋਸ਼ਿਸ਼ ਕਰੋ ਵੀ ਇਹ ਬਚਾਏ ਜਾਣ। ਐਂਬੂਲੈਂਸਾਂ ਬਣਾਈਆਂ ਕਾਹਦੇ ਵਾਸਤੇ ਨੇ? ਜੇ ਤੁਸੀਂ ਲੈ ਕੇ ਨਹੀਂ ਜਾਣਾ, ਲੈ ਕੇ ਤੁਰਨਾ ਨਹੀਂ ਕਿਸੇ ਨੂੰ।
ਐਕਸੀਡੈਂਟ ਕਿਹਦੇ ਨਾਲ ਹੋਇਆ ਜੀ?
ਐਕਸੀਡੈਂਟ ਬਲੈਰੋ ਨਾਲ ਹੋਇਆ ਜੀ, ਬਲੈਰੋ ਪਿਕਅਪ।
ਡਰਾਈਵਰ ਨੂੰ ਕਾਬੂ ਕਰ ਲਿਆ?
ਹਾਂਜੀ, ਕਾਬੂ ਕਰ ਲਈ। ਲੱਗਦਾ ਉਹਦਾ ਨਸ਼ਾ ਖਾਧਾ ਹੋਇਆ
ਹੋਇਆ ਕਿੱਥੇ? ਬਾਲੇ?
ਹੋਇਆ ਵੀਰੇ, ਬਾਲਿਓ ਕੋਲੇ ਹੋਇਆ, ਬਾਲਿਓ ਦੇ ਉਰਲੇ ਪਾਸੇ।
ਡਾਕਟਰ ਸਾਹਿਬ, ਕੀ ਨਾਮ ਹੈ?
ਹਾਂਜੀ, ਮੈਂ ਡਾਕਟਰ ਹਰਪ੍ਰੀਤ ਜੀ, ਮੈਡੀਕਲ ਅਫਸਰ, ਸਿਵਲ ਹਸਪੀਟਲ ਸਮਰਾਲਾ। ਐਮਰਜੈਂਸੀ।
ਇੱਕ ਐਕਸੀਡੈਂਟ ਕੇਸ ਆਇਆ, ਕੀ ਮਾਮਲਾ?
ਹਾਂਜੀ, ਇੱਕ ਐਕਸੀਡੈਂਟ ਕੇਸ ਹੈ, ਦੋ ਪੇਸ਼ੈਂਟ ਲੈ ਕੇ ਆਏ ਆ। ਇੱਕ ਪੇਸ਼ੈਂਟ ਦਾ ਨਾਮ ਹੈਗਾ ਸੁਖਰਾਜ ਸਿੰਘ son of Baljit Singh, ਇਹ ਬਾਲਿਓ ਪਿੰਡ ਤੋਂ ਆਏ ਆ ਤੇ ਪੱਚੀ ਕੁ ਸਾਲ ਉਮਰ ਆ। ਤੇ ਇਹਦੇ 'ਚ ਇਹ ਐਕਸੀਡੈਂਟ ਕੇਸ ਸੀਗਾ, ਇਹ ਬਲੈਰੋ ਗੱਡੀ ਨਾਲ ਕਹਿ ਰਹੇ ਸੀ ਵੀ ਹੋਇਆ ਰੋਡ ਦੇ ਉੱਪਰ, ਮਾਲਵਾ ਟਾਇਰ ਸ਼ੋਰੂਮ ਦੇ ਕੋਲ।
ਕੀ ਕੰਡੀਸ਼ਨ ਆ ਦੋਨਾਂ ਪੇਸ਼ੈਂਟ?
ਅਹ ਇੱਕ ਪੇਸ਼ੈਂਟ ਤਾਂ ਬਰੋਡ ਡੈਡ ਹੀ ਆਇਆ ਸੀਗਾ ਜੀ, ਜਿਹੜਾ ਗੈਸਪਿੰਗ ਸਟੇਟ ਦੇ ਵਿੱਚ ਸੀਗਾ, ਸਾਹ ਲੈਣ 'ਚ ਬਿਲਕੁਲ ਉਹਨੂੰ ਪ੍ਰੋਬਲਮ ਸੀ। ਤੇ ਜਿਹੜਾ ਦੂਸਰਾ ਪੇਸ਼ੈਂਟ ਆ ਸੁਖਰਾਜ ਸਿੰਘ, ਇਹਨੂੰ ਅਸੀਂ ਰੈਫਰ ਕਰਤਾ ਵਾ higher centre for further treatment. ਇਹਦੇ ਵੀ ਇੰਜਰੀ ਸੀਗੀਆਂ, ਫ੍ਰੈਕਚਰ ਵਗੈਰਾ ਕਾਫੀ ਸੀ, ਚੈਸਟ ਇੰਜਰੀ ਸੀ।
ਤੇ ਜਿਹੜਾ ਗੱਡੀ ਦਾ ਡਰਾਈਵਰ ਸੀਗਾ?
ਅਹ ਅਹ ਗੱਡੀ ਦੇ ਡਰਾਈਵਰ ਦਾ ਮੈਡੀਕਲ ਹੁਣ ਕਰਾ ਕੇ ਲੈ ਕੇ ਗਏ ਆ। ਉਹਦੇ ਮਾਈਨਰ ਇੰਜਰੀ ਸੀਗੀਆਂ, ਅਬਰੇਜਨ ਵਗੈਰਾ, ਤੇ ਉਹਦਾ ਹੁਣ ਡੋਪ ਟੈਸਟ ਐਡਵਾਈਸ ਕੀਤਾ। ਬਾਕੀ ਉਹਦਾ ਜਨਰਲ ਮੈਡੀਕਲ ਤੇ ਇਨਵੈਸਟੀਗੇਸ਼ਨ ਕੱਲ੍ਹ।
ਸਰ, ਉਹਨਾਂ ਦੀ ਏਜ ਕਿੰਨੀ ਕੀ? ਉਹ
ਜਿਹੜਾ ਸੁਖਰਾਜ ਸਿੰਘ ਸੀਗਾ, ਇਹਦੀ ਏਜ ਪੱਚੀ ਕੁ ਸਾਲ ਦਾ ਵਾ ਤੇ ਬਲਜੀਤ ਸਿੰਘ ਜਿਹੜਾ ਐਕਸਪਾਇਰ ਹੋਇਆ, ਇਹਨਾਂ ਦੀ ਹੈਗੀ ਉਹ ਪਚਵੰਜਾ ਕੁ ਸਾਲ ਦੇ ਲਗਭਗ।
ਕੀ ਨਾਮ ਹੈ ਜੀ?
ਗੁਰਚੈਨ ਸਿੰਘ।
ਆ ਕੀ ਪੋਸਟ ਆ?
ਕਾਂਸਟੇਬਲ, ਸੜਕ ਸੁਰੱਖਿਆ ਫੋਰਸ।
ਆ ਇੱਕ ਐਕਸੀਡੈਂਟ ਹੋਇਆ ਵਾ, ਕੀ ਮਾਮਲਾ ਪੂਰਾ?
ਸਰ, ਇਹਨਾਂ ਦੇ ਕਹਿਣ ਦੇ ਮੁਤਾਬਕ ਇਹ ਸਮਰਾਲੇ ਤੋਂ ਆ ਰਹੀ ਸੀ ਗੱਡੀ, ਮੋਟਰਸਾਈਕਲ ਤੋਂ ਆ ਰਹੇ ਸੀ, ਟਾਇਰ, ਇਹਨਾਂ ਦੇ ਕਹਿਣ ਮੁਤਾਬਕ ਟਾਇਰ ਫਟ ਗਿਆ ਗੱਡੀ ਦਾ।
ਗੱਡੀ ਕਾਹਦੀ ਵੱਜੀ ਹੈ ਜੀ? ਕਿੰਨੇ ਜਣੇ ਸੀ?
ਦੋ ਜਣੇ।
ਕਿੰਨੇ ਕੁ ਉਹਨਾਂ ਦੇ ਸੱਟਾਂ ਲੱਗੀਆਂ?
ਸੱਟਾਂ ਕਾਫੀ।
ਕਿਹੜੇ ਹਸਪੀਟਲ ਵਿੱਚ?
ਸਿਵਲ।
ਤੇ ਜਿਹੜਾ ਗੱਡੀ ਦਾ ਡਰਾਈਵਰ?
ਗੱਡੀ ਦਾ ਡਰਾਈਵਰ ਮੌਕੇ ਤੇ।
ਮੌਕੇ ਤੇ।
ਆਈ।
ਠੀਕ।